ਕੋਈ ਵਜ੍ਹਾ ਨਹੀਂ ਬਸ ਅੱਜ ਵੈਸੀ ਆ ਨਹੀਂ ਸਕਦੇ ਨਹੀਂ ਨਹੀਂ ਆਦਕ ਨਗਰ ਨਗਰਮ ਦੇ ਜਿਹੜੇ ਹੁਣ ਚੋਣਾਂ ਆ ਰਹੇ ਪੰਜਾਬ ਦੇ ਵਿੱਚ ਮੇਰਾ ਕੋਈ ਸਬੰਧ ਨਹੀਂ ਚੋਣਾਂ ਨਾਲ ਚਲੋ ਕਿਸਾਨਾਂ ਦੇ ਕਰਨ ਦੇ ਕਿਸਾਨਾਂ ਦੇ ਜਿਹੜੇ ਮਸਲੇ ਕਿਸੇ ਨਾਲ ਕੋਈ ਸਬੰਧ ਨਹੀਂ ਸੰਗੀਤ ਦਾ ਸਵਾਲ ਪੁੱਛਣਾ ਮਿਊਜ਼ਿਕ ਦਾ ਸਵਾਲ ਪੁੱਛਣਾ ਤੇ ਉਹ ਮੈਨੂੰ ਥੋੜਾ ਬਹੁਤਾ ਉਹਦੀ ਯਾਦ ਆ ਉਸ ਮਜ਼ਮੂਨ ਨੂੰ ਉਸ ਮੌਜੂ ਨੂੰ ਉਸ ਟੌਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ ਉਸ ਤੋਂ ਇਲਾਵਾ ਜਦੋਂ ਭੂਤ ਕੋਈ ਵੀ ਨਹੀਂ ਉਹ ਤੋਂ ਏਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈ ਖਰੀਦਦਾਰ ਨਹੀਂ ਹੈ ਹਮ ਦੁਨੀਆ ਮੇ ਰਹਤੇ ਹੈ ਤਲਬਗਾਰ ਨਹੀਂ ਹੈ ਹਮ ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤੁਹਾਨੂੰ ਦੱਸ ਹੁਸ਼ਿਆਰਪੁਰ ਪਹੁੰਚੇ ਗਾਇਕ ਤੇ ਸਾਬਕਾ ਐਮਪੀ ਹੰਸਰਾਜ ਹੰਸ ਤੁਹਾਨੂੰ ਦੱਸਦੇ ਕਿ ਅੱਜ ਲੰਬੇ ਸਮੇਂ ਬਾਅਦ ਗਾਇਕ ਹੰਸਰਾਜ ਹੰਸ ਦਿਖੇ ਨੇ ਹੁਸ਼ਿਆਰਪੁਰ ਪਹੁੰਚੇ ਨੇ ਜਿੱਤੇ ਉਹਨਾਂ ਨੇ মিডিਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਹੁਸ਼ਿਆਰਪੁਰ ਆਉਣ ਦੀ ਕੋਈ ਖਾਸ وجہ ਨਹੀਂ ਹੈ ਤੇ ਨਾਲ ਹੀ ਉਹਨਾਂ ਨੇ ਸਿਆਸਤ ਬਾਰੇ ਬੋਲਣ ਤੋਂ ਮਨਾ ਕਰ ਦਿੱਤਾ ਉਹਨਾਂ ਨੇ ਕਿਹਾ ਕਿ ਮਨੂੰ ਸਿਆਸਤ ਬਾਰੇ ਸਵਾਲ ਨਾ ਕਰੋ ਮਨੂੰ ਗਾਇਕੀ ਬਾਰੇ ਸਵਾਲ ਕਰੋ ਤਾਂ ਜਦੋਂ ਕਿਸਾਨਾ ਬਾਰੇ ਹੰਸਰਾਜ ਹੰਸ ਨੂੰ ਸਵਾਲ ਪੁੱਛਿਆ ਤਾਂ ਹੰਸਰਾਜ ਨੇ ਕਿਸਾਨਾ ਬਾਰੇ ਬੋਲਣ ਤੋਂ ਵੀ ਮਨਾ ਕਰ ਦਿੱਤਾ ਤੇ ਕਿਹਾ ਕਿ ਸਿਰਫ ਗਾਇਕੀ ਦੇ ਖੇਤਰ ਦੇ ਨਾਲ ਉਹਨਾਂ ਨੂੰ ਸਵਾਲ ਕਰੋ ਉਹਨਾਂ ਨੂੰ ਸਵਾਲ ਗਾਇਕੀ ਬਾਰੇ ਪੁੱਛੋ ਸਿਆਸਤ ਤੇ ਕਿਸਾਨਾ ਬਾਰੇ سوال ਨਾ ਕਰੋ ਕੋਈ ਵਜ੍ਹਾ ਨਹੀਂ ਬਸ ਤੇ ਵੈਸੇ ਮੈਂ ਆ ਨਹੀਂ ਸਕਦੇ ਨਹੀਂ ਨਹੀਂ ਆਦਕ ਨੇ ਸਰ ਗੱਲ ਇਹ ਆ ਕਿ ਕਹਿੰਦੇ ਤਣਿਆ ਜਲੰਧਰਾ ਤੋਂ ਮਾਰ ਨਾ ਕਰੀ ਹੁਸ਼ਿਆਰਪੁਰੀ ਰੇਤ ਦਾ ਤੂੰ ਬਣਿਆ ਚਲੋ ਨਗਨਗਮ ਤੇ ਜਿਹੜੇ ਹੁਣ ਚੋਣ ਆ ਰਹੇ ਪੰਜਾਬ ਦੇ ਵਿੱਚ ਮੇਰਾ ਕੋਈ ਸਬੰਧ ਨਹੀਂ ਚੋਣਾਂ ਨਾਲ ਚਲੋ ਕਿਸਾਨਾਂ ਦੇ ਕਰਨ ਦੇ ਕਿਸਾਨਾਂ ਦੇ ਜਿਹੜੇ ਮਸਲੇ ਕਿਸੇ ਨਾਲ ਕੋਈ ਸਬੰਧ ਨਹੀਂ ਸੰਗੀਤ ਦਾ ਸਵਾਲ ਪੁੱਛਣਾ ਮਿਊਜ਼ਿਕ ਦਾ ਸਵਾਲ ਪੁੱਛਣਾ ਤੇ ਉਹ ਮੈਨੂੰ ਥੋੜਾ ਬਹੁਤਾ ਉਹਦੀ ਯਾਦ ਆ ਉਸ ਮਜ਼ਮੂਨ ਨੂੰ ਉਸ ਮوضوع ਨੂੰ ਉਸ ਟਾਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ ਉਸ ਤੋਂ ਇਲਾਵਾ ਜਦੋਂ ਹੋਰ ਤਾਂ ਕੋਈ ਵੀ ਨਹੀਂ ਉਹ ਤੋਂ ਇਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈ ਖਰੀਦਦਾਰ ਨਹੀਂ ਹੈ ਹਮ ਦੁਨੀਆ ਮੇ ਰਹਤੇ ਹੈ ਤਲਬਗਾਰ ਨਹੀਂ ਹੈ ਹਮ ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤੁਹਾਨੂੰ ਕਿ ਦੱਸੂ ਜੀ ਬੱਲੇ ਪਰਵਰਤਨਸ਼ੀਲ ਹੈ ਸੰਗੀਤ ਵੀ ਉਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਤੁਹਾਡਾ ਜੀਵਨ ਜਨ ਜੀਵਨ ਹੁੰਦਾ ਹੈ ਲੋ ਗੀਤਾ ਚ ਉਹ ਹੀ ਪਤਾ ਲੱਗਦਾ ਨਾ ਕਿ ਗਾਣਿਆਂ ਨੂੰ ਸੁਣ ਕੇ ਕਿ ਇਸ ਖੇਤੇ ਦੇ ਲੋਕਾਂ ਦੀ ਜ਼ਿੰਦਗੀ ਔਰ ਤਰਜ਼ੇ ਜ਼ਿੰਦਗੀ ਕੀ ਸੀ ਪਹਿਰਾਵਾ ਕੀ ਸੀ ਗੁਸਤੂਕੀ ਸੀ ਵੋਕੈਬਲਰੀ ਸ਼ਬਦਾਵਲੀ ਕੀ ਸੀ ਸੋ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਥੋੜਾ ਫਾਸਟ ਫਾਸਟ ਉਹ ਵੀ ਚੱਲ ਰਿਹਾ ਲੇਕਿਨ ਹਰ ਦੌਰ ਅੱਛਾ ਹੈ ਹਰ ਦੌਰ ਵਿੱਚ ਸੋਰ ਵਾਲੇ ਵੀ ਹੁੰਦੇ ਬਸੁਰੇ ਵੀ ਹੁੰਦੇ ਪਾਕੀਜ਼ਾ ਵੀ ਹੁੰਦੇ ਨਾਪਾਕ ਵੀ ਹੁੰਦੇ ਨਹੀਂ ਤੁਹਾਡੇ ਟਾਈਮ ਤੇ ਪੱਕੀ ਰਹਿ ਗਈ ਆ ਨੀ ਮੇਰੇ ਟਾਈਮ ਤੇ ਪਹਿਲੇ ਨੂੰ ਕਹਦੇ ਸੀ ਉਹ ਬਹੁਤ ਚੰਗੇ ਆ ਹਾਂਜੀ ਫੋੜ ਅਸੀਂ ਕਹੀ ਜਾਈਏ ਉਹ ਅਸੀਂ ਚੰਗੇ ਸੀ ਸਭ ਚੰਗਾ ਆ ਨਹੀਂ ਅਸ਼ਲੀਲਤਾ ਨਹੀਂ ਵੱਧ ਗਈ ਇਹ ਚੀਜ਼ ਨੂੰ ਮੰਨਦੇ ਤੁਸੀਂ ਅਸ਼ਲੀਲਤਾ ਉਦੋਂ ਵੀ ਸੀ ਹੁਣ ਵੀ ਆ ਅਸ਼ਲੀਲਤਾ ਤਾਂ ਸੋਸਾਇਟੀ ਰੋਕੇ ਸਮਾਜ ਰੋਕੇ ਵੀ ਭਾਈ ਅਸੀਂ ਨਹੀਂ ਇਹ ਸੁਣਨਾ ਫਲਮਾਇਆ ਜਾਂਦਾ ਜਿਹੜਾ ਟੀਵੀ 'ਚ ਹਾਂ ਵਾੜੀ ਗੱਲ ਲੈਣਾ ਬਹੁਤ ਬੁਰੀ ਗੱਲ ਆ ਗਾਣਾ ਉਹ ਗਾਓ ਜਿਹੜਾ ਤੁਹਾਡੀ ਮਾਂ ਬੇਟੀ ਤੇ ਭੈਣ ਸੁਣ ਸਕੇ ਕੋਈ ਗਾਣਾ ਗਾਓ ਪਿਕਚਰਾਈਜ਼ ਵੀਓ ਕਰੋ ਕਿ ਫੈਮਿਲੀ ਚ ਬੈਠੇ ਆਂ ਟਿੱਥੇ ਬੈ ਕੇ ਬਹੁਤ ਸਾਰੇ ਮੁੱਦੇ ਚੱਕੇ ਤਾਂ ਜਾਂਦੇ ਪਰ ਉਹ ਤੇ ਐਕਸ਼ਨ ਨਹੀਂ ਗਿਆ ਹਾਂਜੀ ਢੜਕਾਉ ਗਾਣੇ ਜਿੱਦਾਂ ਕੋਈ ਲੜਾਈ ਝਗੜਾ ਅਸਲੀ ਲੈ ਕੇ ਕੋਈ ਲੜਾਈ ਝਗੜੇ ਨਹੀਂ ਲੈ ਕੇ ਹਾਂ ਬਸ ਇਹ ਤਾਂ ਗਾਣਿਆਂ ਚ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ ਗਾਣਿਆਂ ਚ ਜ਼ਿਕਰ ਤਾਂ ਮੁਹੱਬਤ ਦਾ ਪਾਕੀਜ਼ਾ ਰਿਸ਼ਤਿਆਂ ਦਾ ਕਲਚਰ ਦਾ ਤਹਿਜ਼ੀਬ ਦਾ ਹੋਣਾ ਚਾਹੀਦਾ ਠੀਕ ਥੈਂਕ ਯੂ ਬਹੁਤ ਸਤਿ ਸ਼੍ਰੀ ਅਕਾਲ